ਵੋਟ ਪਾਉਣ ਆ ਰਹੇ ਹੈ। ਇਹਦੇ ਨਾਲ ਜਿਸ ਤਰ੍ਹਾਂ ਅਸੀਂ ਕਹਿ ਰਹੇ ਸੀ, ਮੋਗੈਂਬੋ ਬਹੁਤ ਖੁਸ਼ ਹੋ ਰਿਹਾ ਹੈ। ਇੱਥੇ ਆਲਰੇਡੀ 11% ਤੋਂ ਜ਼ਿਆਦਾ VOTING ਹੋ ਚੁੱਕੀ ਹੈ ਇਸ ਬੂਥ ਤੇ। ਤਾਂ ਕੋਸ਼ਿਸ਼ ਕਰਾਂਗੇ ਕਿ 75 ਪਾਰ ਪੂਰੇ ਜ਼ਿਲ੍ਹੇ 'ਚ ਅਸੀਂ ਚਲੇ ਜਾਈਏ। ਸਾਡੀਆਂ ਜਿੰਨੇ ਵੀ ਆਫੀਸਰਸ, EMPLOYEES ਹੈ, ਲਾਸਟ ਮਿੰਟ ਸਾਰਿਆਂ ਨੂੰ ਰਿਕੁਐਸਟ ਕਰ ਰਹੇ ਹੈ ਕਿ ਆ ਕੇ ਸਹੀ VOTING ਕਰਨ, ਆਪਣਾ ਸਹੀ ਨੇਤਾ ਚੁਣਨ, ਕਿਉਂਕਿ ਇਹ ਲਾਸਟ ਓਪਰਚੁਨਿਟੀ ਹੁੰਦੀ ਹੈ ਡੈਮੋਕ੍ਰੇਸੀ ਦੀ, ਜਿੱਥੇ ਤੁਸੀਂ ਆਪਣਾ VOTING right ਕਰਦੇ ਹੋ। ਇਹਦੇ ਵਿੱਚ ਸਭ ਤੋਂ ਵੱਡਾ ਬੰਦਾ ਤੇ ਸਭ ਤੋਂ ਛੋਟਾ ਬੰਦਾ, ਉਹਦੀ ਇਕੁਅਲ ਰਾਈਟ ਹੁੰਦੀ ਹੈ। ਤੇ ਮੈਂ ਰਿਕੁਐਸਟ ਕਰੂੰਗਾ ਕਿ ਜਵਾਨ, ਬੁੱਢੇ ਸਾਰੇ ਬਾਹਰ ਨਿਕਲ ਕੇ ਆਪਣੇ ਘਰਾਂ ਚੋਂ VOTING ਕਰਨ।
ਅੱਤ ਦੀ ਗਰਮੀ।
75% ਆਰਾਮ ਨਾਲ ਅਸੀਂ ਪਹੁੰਚ ਜਾਵਾਂਗੇ। ਜਿਸ ਤਰ੍ਹਾਂ ਲੋਕੀ ਤੁਸੀਂ ਦੇਖਿਆ ਹੀ ਹੈ ਕਿੰਨਾ ਰਸ਼ ਪੈ ਰਿਹਾ ਹੈ ਇੱਥੇ, ਗਰਮੀ ਦੀ ਪਰਵਾਹ ਨਹੀਂ ਲੋਕੀ ਕਰ ਰਹੇ ਤੇ ਬੰਦੇ ਤੇ ਬੰਦਾ ਚੜ੍ਹਿਆ ਹੋਇਆ।
ਸਰ, ਆਕਰਸ਼ਣ ਦਾ ਕੇਂਦਰ ਬਣਿਆ ਹੋਇਆ ਇੱਕ ਚਾਂਦਪੁਰ ਰੁੜਕੀ, ਦੂਜਾ ਇੱਕ ਮੋਗੰਬੋ ਖੁਸ਼ ਹੁਆ।
ਚਾਂਦਪੁਰ ਰੁੜਕੀ ਫਰੀਡਮ, ਸੌਰੀ, ਜੰਗੇ ਆਜ਼ਾਦ, ਆਪਣਾ ਤੁਹਾਡਾ ਖਟਕੜ ਕਲਾਂ, ਤੁਹਾਡਾ ਫਰੀਡਮ ਮੂਵਮੈਂਟ ਤੇ ਇੱਕ ਬੂਥ ਖੁੱਲ੍ਹਿਆ ਹੈ, ਜਿਹਦੇ ਵਿੱਚ ਅਸੀਂ ਉਸ ਜ਼ਮਾਨੇ ਦਾ ਇੱਕ ਟਰੱਕ ਹੈਗਾ ਲਿਆਂਦਾ ਹੋਇਆ, ਜਿਹਦੇ ਤੇ ਕਟਆਊਟ ਲਾਇਆ ਹੋਇਆ ਹੈ ਪਾਰਟੀਸ਼ਨ ਟਾਈਮ ਦਾ, ਜਿਸ ਤਰ੍ਹਾਂ ਲੋਕੀ ਉੱਥੋਂ ਆਏ ਸੀਗੇ। ਇਸ ਤੋਂ ਇਲਾਵਾ ਚਾਂਦਪੁਰ ਰੁੜਕੀ, ਬ੍ਰਿਗੇਡੀਅਰ ਕੁਲਦੀਪ ਸਿੰਘ ਚਾਂਦਪੁਰੀ ਮਹਾਵੀਰ ਚੱਕਰਾ VSM ਦੀ ਯਾਦ ਦੇ ਵਿੱਚ, ਜਿਹੜੇ ਬਹੁਤ, ਜਿਨ੍ਹਾਂ ਨੇ ਲੌਂਗੋਵਾਲ ਦਾ ਯੁੱਧ ਜਿੱਤਿਆ ਸੀ, ਉਹਨਾਂ ਦੀ ਯਾਦਗਾਰ ਦੇ ਵਿੱਚ ਬਣਾਇਆ ਸੀ।
ਰਾਈਟ।